ਸਾਡਾ ਪਿਤਾ ਹੈ ਸਾਹਿਤ ਦੇ ਖੇਤਰ 'ਚ ਗੁਰੂ ਨਾਨਕ ਸਾਹਿਬ। ਮੈਂ ਆਪਣੇ ਵਿਦਿਆਰਥੀਆਂ ਨੂੰ ਵੀ ਇਹ ਦੱਸਦਾ ਹੁੰਦਾ ਤੇ ਅੱਜ ਵੀ ਆਪਣੇ ਦਰਸ਼ਕਾਂ ਨੂੰ ਮੈਸੇਜ ਦਿੰਦਾ ਕਿ ਗੁਰੂ ਨਾਨਕ ਦੇਵ ਜੀ ਨੇ ਚਾਰ ਉਦਾਸੀਆਂ ਦੇ ਦੌਰਾਨ ਆਪਣੇ ਨਾਲ ਨਾ ਖਾਣ ਪੀਣ ਦੀ ਚੀਜ਼ ਚੱਕੀ ਸੀ, ਨਾ ਪੈਸਾ ਚੁੱਕਿਆ ਸੀ। ਖਾਲੀ ਹੱਥ ਭਾਈ ਮਰਦਾਨਾ ਜੀ ਨੂੰ ਰਹਿਣ ਦਾ ਹੁਕਮ ਮਿਲਿਆ ਸੀ। ਜਿਹੜੀ ਚੀਜ਼ ਉਹਨਾਂ ਨੇ ਸਾਰੀ ਉਮਰ ਆਪਣੇ ਤੋਂ ਵੱਖ ਨਹੀਂ ਹੋਣ ਦਿੱਤੀ, ਉਹ ਸੀ ਨੋਟਬੁੱਕ ਤੇ ਕਲਮ ਦਵਾਤ। ਉਸ ਸੂਰਤ 'ਚ ਅਸੀਂ ਉਸ ਪਿਤਾ ਦੇ ਬੱਚੇ ਹਾਂ ਜਿਹਨੇ ਕਾਗਜ਼, ਕਲਮ ਤੇ ਸਿਆਹੀ ਤੋਂ ਬਗੈਰ ਕਿਸੇ ਚੀਜ਼ ਨੂੰ ਪਿਆਰ ਹੀ ਨਹੀਂ ਕੀਤਾ। ਜੇ ਅਸੀਂ ਕਿਤਾਬ ਨੂੰ ਪਿਆਰ ਕਰਾਂਗੇ, ਫਿਰ ਗੁਰੂ ਨਾਨਕ ਦੇਵ ਜੀ ਵੀ ਸਾਡੇ ਤੇ ਮਿਹਰਬਾਨ ਹੋਣਗੇ। ਮੈਂ ਇੱਥੇ ਆ ਕੇ ਇੰਨਾ ਪ੍ਰਸੰਨ ਹੁੰਨਾ, ਜਿਵੇਂ ਕੋਈ ਬੱਚਾ ਆਪਣੇ ਪਿਤਾ ਤੋਂ ਇੱਕ ਕੁਲਫੀ ਮੰਗੇ ਤੇ ਪਿਤਾ ਉਹਨੂੰ ਕੁਲਫੀਆਂ ਦੇ ਕਾਰਖਾਨੇ 'ਚ ਜਾ ਖਿਲਾਰੇ ਵੀ ਜਿੰਨੀਆਂ ਮਰਜ਼ੀ ਖਾ ਲੈ। ਹੁਣ ਉਹ ਬੱਚਾ ਫਿਰ ਕੁਲਫੀਆਂ ਖਾਂਦਾ ਨਹੀਂ, ਉਹ ਦੇਖਦੇ ਖੁਸ਼ ਹੋਈ ਜਾਂਦਾ। ਹੁਣ ਇੰਨੀਆਂ ਕਿਤਾਬਾਂ ਮੈਂ ਪੜ੍ਹ ਨਹੀਂ ਸਕਦਾ, ਇਹ ਪੋਸੀਬਲ ਨਹੀਂ ਕਿਸੇ ਲਈ ਵੀ। ਲੇਕਿਨ ਇੱਥੇ ਨਵੇਂ ਲੇਖਕ ਆਏ ਨੇ, ਮੈਨੂੰ ਪਿਆਰ ਨਾਲ ਆਪਣੀ ਕੋਈ ਕਿਤਾਬ ਗਿਫਟ ਦੇ ਦਿੰਦੇ ਨੇ। ਕੋਈ ਕਿਤਾਬ ਪੁਰਾਣੀ ਮੈਂ ਲੱਭ ਰਿਹਾ ਸੀ, ਮੈਨੂੰ ਕਿਤੋਂ ਮਿਲੀ ਨਹੀਂ, ਇੱਥੋਂ ਮਿਲ ਜਾਂਦੀ ਹੈ। ਕਿਤਾਬਾਂ ਤਾਂ ਮਿਲਦੀਆਂ ਮਿਲਦੀਆਂ ਨੇ, ਲੇਖਕ ਲੱਭ ਜਾਂਦੇ ਨੇ।
ਇਹ ਮੇਲੇ ਦੀ ਖਾਸੀਅਤ ਇਹ ਹੈ, ਮੈਨੂੰ ਇਹ ਲੱਗਦਾ ਹੁੰਦਾ ਵੀ ਜਿੱਦਾਂ ਕੀ ਹੁੰਦਾ ਨਾ ਕਿ ਵੈਸੇ ਜਿਹੜੀ ਕਿਤਾਬ ਹੈ ਅਸੀਂ ਖਰੀਦਣ ਦੀ ਸਾਡੀ ਆਦਤ ਗਈ ਹੈ, ਅਸੀਂ ਹੁਣ ਅੱਜ ਕੱਲ੍ਹ ਸ਼ੋਪਿੰਗ ਦੇ ਨਾਲ ਜੁੜ ਗਿਆ, ਹੁਣ ਹੋਰ ਸਮਾਨ ਖਰੀਦਦੇ ਹਾਂ। ਪਰ ਜਿਹੜੀ ਕਿਤਾਬਾਂ ਦਾ ਮਸਲਾ ਹੈਗਾ ਉਹ ਹੈ ਵੀ ਜਦੋਂ ਮੇਲਾ ਲੱਗਦਾ ਨਾ ਕਿਤਾਬਾਂ ਦਾ, ਤਾਂ ਉੱਥੇ ਜਦੋਂ ਲੋਕ ਇਕੱਠੇ ਹੁੰਦੇ ਉਹਨਾਂ ਨੂੰ ਚਾਅ ਚੜ੍ਹਦਾ ਹੈਗਾ। ਮੈਨੂੰ ਇਹ ਲੱਗਦਾ ਵੀ ਜਿਹੜੇ ਇਸ ਮੇਲੇ ਦੇ ਵਿੱਚ ਉਹਨਾਂ ਲੋਕ ਜਦੋਂ ਦੇਖਾ ਦੇਖੀ ਵੀ ਕਿਤਾਬ ਖਰੀਦਦੇ ਆ, ਕਈਆਂ ਨੂੰ ਵੈਸੇ ਹੁੰਦਾ ਵੀ ਚੱਲ ਜੇਬ 'ਚ ਪਾ ਕੇ ਲੈ ਜਾਂਦੇ ਹਾਂ, ਪਰ ਜਿਹੜਾ ਉਹ ਜਦੋਂ ਇੱਕ ਦੂਜੇ ਨੂੰ ਦੇਖਦੇ ਆ ਵੀ ਹਾਂ ਯਾਰ ਸਾਡੇ ਵਰਗੇ ਬਹੁਤ ਸਾਰੇ ਪੜ੍ਹਨ ਵਾਲੇ ਲੋਕ ਹੈਗੇ ਆ, ਤਾਂ ਲੋਕ ਫਿਰ ਮਤਲਬ ਇਹ ਪੜ੍ਹਨ ਦਾ ਚਾਅ ਪੈਦਾ ਕਰਨ ਲਈ ਮੇਲਾ ਜਿਹੜਾ ਬਹੁਤ ਕਮਾਲ ਦੀ ਚੀਜ਼ ਹੈਗੀ ਹੈ।
ਮੈਂ 5000 ਤੋਂ ਉੱਤੇ ਦੀਆਂ ਕਿਤਾਬਾਂ ਖਰੀਦੀਆਂ। ਮੈਨੂੰ ਬੜੀ ਖੁਸ਼ੀ ਹੋਈ ਹੈ ਜੀ ਵੀ ਜੇ ਨੌਜਵਾਨ ਪੜ੍ਹਦੇ ਆ ਤਾਂ ਬੜੀ ਚੰਗੀ ਗੱਲ ਹੈ। ਇਹ ਸਿੱਧੇ ਰਾਹ ਪੈਣਗੇ, ਨਸ਼ਾ ਤੋਂ ਹਟਣਗੇ, ਬੁਰੇ ਕੰਮਾਂ ਤੇ ਨਹੀਂ ਲੱਗਣਗੇ ਤੇ ਪੜ੍ਹ ਕੇ ਮਹਾਨ ਬਣਨਗੇ। ਇਹਨਾਂ ਕਿਤਾਬਾਂ ਨੇ ਜਾਗਰਿਤ ਕਰਨੀ ਆ ਬੰਦੇ ਨੂੰ।
ਮਤਲਬ ਕਿਤਾਬਾਂ ਦਾ ਮੇਲਾ ਬਹੁਤ ਸੋਹਣਾ ਇਸ ਵਾਰ। ਇਸ ਵਾਰ ਬਾਈ ਕੈਨੇਡਾ ਤੋਂ, ਆਸਟ੍ਰੇਲੀਆ ਤੋਂ, ਦੁਬਈ ਤੋਂ ਵੀ ਬਾਈ ਆਏ ਨੇ। ਆ ਬਾਈ ਖੜੇ ਵੀ ਨੇ, ਇਹ ਵੀ ਦੁਬਈ ਤੋਂ ਆਏ ਨੇ। ਐਤਕੀ ਲੋਕ ਬਾਹਰੋਂ ਆ ਕੇ ਬਹੁਤ ਕਿਤਾਬਾਂ ਲੈ ਕੇ ਗਏ ਨੇ ਤੇ ਮੇਲੇ ਵਾਲੇ ਜਿਹੜੇ ਪ੍ਰਬੰਧਕ ਨੇ ਔਰ ਯੂਨੀਵਰਸਿਟੀ ਦੇ ਜਿਹੜੇ ਪ੍ਰਸ਼ਾਸਨ ਆ, ਉਹ ਵਧਾਈ ਦੇ ਪਾਤਰ ਆ। ਉਹਨਾਂ ਨੇ ਇੰਨਾ ਸੋਹਣਾ ਪ੍ਰਬੰਧ ਕੀਤਾ। ਸਕੂਲੀ ਬੱਚੇ ਬਹੁਤ ਸੱਦੇ ਐਤਕੀ, ਸਕੂਲਾਂ ਵਾਲੇ ਜਵਾਕ ਇੰਨੇ ਆ ਰਹੇ ਆ ਨਾ ਵੀ ਕਿਤਾਬਾਂ ਦੇਖ ਕੇ ਜਾਂਦੇ ਆ। ਸੋਹਣਾ ਮਤਲਬ ਸੱਭਿਆਚਾਰ ਬਣ ਰਿਹਾ ਇਸ ਵਾਰ।
ਸਾਰੇ ਲੇਖਕ ਇੱਥੇ ਆਏ ਨੇ, ਆਪਣੀਆਂ ਗੱਲਾਂ ਕਰਦੇ ਨੇ, ਗੱਲਾਂ ਸੁਣਦੇ ਨੇ। ਤੁਸੀਂ ਆਏ, ਤੁਸੀਂ ਟਾਈਮ ਮੰਗਿਆ, ਇਹ ਸਕਾਰਾਤਮਕ ਰੁਚੀ ਹੈ ਪੰਜਾਬ ਦੀ। ਦੋਹਾਂ ਪੰਜਾਬਾਂ 'ਚ ਜੇ ਰੁਝਾਨ ਵੱਧ ਜੇ ਤਾਂ ਭਲਾ ਹੋਵੇ ਪੰਜਾਬ ਦਾ ਵੀ, ਪੰਜਾਬੀਆਂ ਦਾ ਵੀ, ਤੇ ਪੰਜਾਬ ਤੋਂ ਬਾਹਰ ਦੁਨੀਆ ਤਾਂ ਕਰਦੀ ਰਹਿੰਦੀ ਹੈ, ਵੱਖ-ਵੱਖ ਦੇਸ਼ਾਂ 'ਚ ਇਸ ਤਰ੍ਹਾਂ ਦੇ ਮੇਲੇ ਚੱਲਦੇ ਨੇ। ਤੋ ਇੱਥੇ ਅਜੇ ਘੱਟ ਹੈ ਰੁਝਾਨ, ਪਰ ਮੈਂ ਦੇਖਿਆ ਕਿ ਜਦੋਂ ਪੰਜਾਬੀ ਯੂਨੀਵਰਸਿਟੀ 'ਚ ਕਦੀ ਕਿਤਾਬ ਮੇਲਾ ਲੱਗਦਾ ਹੈ, ਕਿਤਾਬਾਂ ਵਿਕਦੀਆਂ ਨੇ, ਪਾਠਕ ਮਿਲਦੇ ਨੇ, ਤੇ ਇਹ ਗਿਲਾ ਜਿਹੜਾ ਕਿ ਕਿਤਾਬਾਂ ਚੱਜ ਦੀਆਂ ਨਹੀਂ ਆਉਂਦੀਆਂ, ਨਿਰਮੂਲ ਹੈ। ਜਿਹੜੀ ਚੱਜ ਦੀ ਕਿਤਾਬ ਆਉਂਦੀ ਹੈ ਉਹ ਧੜਾ ਧੜ ਵਿਕਦੀ ਹੈ ਤੇ ਐਡੀਸ਼ਨਾਂ ਤੇ ਐਡੀਸ਼ਨਾਂ ਛਪਦੀਆਂ ਨੇ।
ਮੇਰੇ ਖਿਆਲ ਦੇ ਵਿੱਚ ਜੇ ਮੈਂ ਕਿਤਾਬਾਂ ਨਾ ਪੜ੍ਹਦਾ ਤਾਂ ਮੈਂ ਨਾਟਕ ਨਾ ਕਰਦਾ, ਜੇ ਮੈਂ ਨਾਟਕ ਨਾ ਕਰਦਾ ਮੈਂ ਫਿਲਮ ਅਦਾਕਾਰ ਨਹੀਂ ਸੀ ਬਣਨਾ। ਹਾਂ, ਮੈਂ ਜਦੋਂ ਨਾਟਕ ਕਰਦਾ ਸੀ ਤਾਂ ਸਾਨੂੰ ਜਦੋਂ ਹੁੰਦਾ ਰਿਹਰਸਲ ਕਰਨੀ ਹੈ ਤਾਂ ਮਤਲਬ ਐਕਟਿੰਗ ਤਾਂ ਚਲੋ ਇੱਕ ਪ੍ਰੈਕਟੀਕਲ ਕੰਮ ਹੈ, ਤਾਂ ਸਾਡੇ ਮੇਰੇ ਉਸਤਾਦ ਗੁਰਚਰਨ ਸਿੰਘ ਉਹ ਸਾਨੂੰ ਕਿਤਾਬ ਫੜਾਉਂਦੇ ਹੁੰਦੇ ਸੀ ਵੀ ਪਹਿਲਾਂ ਪੜ੍ਹਨਾ ਸਿੱਖੋ, ਪਹਿਲਾਂ ਜੇ ਰੀਡਿੰਗ ਆਊਗੀ, ਕੁਛ ਬੋਲ ਕੇ ਪੜ੍ਹੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਵੀ ਬੋਲਣਾ ਕਿਵੇਂ ਹੈ। ਤਾਂ ਉਦੋਂ ਬਸ ਇਸ ਚੱਕਰ ਦੇ ਵਿੱਚ ਹੀ ਅਸੀਂ ਪੜ੍ਹਦੇ ਰਹੇ ਵੀ ਠੀਕ ਹੈ ਯਾਰ, ਨਾਟਕ ਕਰਨਾ, ਇਹਦੇ ਲਈ ਪੜ੍ਹਨਾ ਜ਼ਰੂਰੀ ਹੈ। ਤਾਂ ਪੜ੍ਹਦੇ ਪੜ੍ਹਦੇ ਚਲੋ ਨਾਟਕ ਦੇ ਨਾਲ ਫਿਰ ਹੌਲੀ ਹੌਲੀ ਕਿਤਾਬ ਐਸਾ ਹਿੱਸਾ ਬਣ ਗਈ ਵੀ ਹੌਲੀ ਹੌਲੀ ਨਾਟਕ ਲਿਖਣ ਲੱਗ ਗਏ, ਕਵਿਤਾਵਾਂ ਕਹਾਣੀਆਂ ਵਾਲੇ ਪਾਸੇ ਹੋ ਗਏ, ਫਿਰ ਨਾਟਕ ਪਿੰਡਾਂ ਦੇ ਵਿੱਚ ਖੇਡਣ ਲੱਗ ਗਏ। ਪਰ ਹੁਣ ਇਹ ਹੁੰਦਾ ਵੀ ਮੈਨੂੰ ਇਹ ਲੱਗਦਾ ਵੀ ਜੇ ਜ਼ਿੰਦਗੀ ਦੇ ਵਿੱਚ ਕਿਤਾਬ ਨਹੀਂ ਹੈਗੀ, ਕਿਉਂਕਿ ਜਿਹੜੇ ਆਪਣੇ ਕੰਮਕਾਰ ਨੇ, ਜਿਹੜੇ ਆਪਾਂ ਜੋ ਵੀ ਕਿੱਤਾ ਕਰਦੇ ਹਾਂ ਉਹ ਸਾਰੀ ਦੁਨੀਆ ਨੇ ਕਰਨੇ ਆ, ਸਾਰੀ ਉਹ ਪਰਿੰਦੇ ਵੀ ਆਪਦਾ ਕੰਮਕਾਰ ਕਰ ਰਹੇ ਆ। ਪਰ ਬੰਦੇ ਤੇ ਜਾਨਵਰ 'ਚ ਫਰਕ ਹੈ ਕਿ ਬੰਦੇ ਨੇ ਆਪਣਾ ਗਿਆਨ ਨੂੰ ਹੋਰ ਵਾਧਾ ਕਰ ਸਕਦਾ ਹੈ। ਬੰਦਾ ਜਿੱਦਾਂ ਪੈਦਾ ਹੋਇਆ ਪੰਛੀ ਵਾਂਗੂ ਉੱਦਾਂ ਨਹੀਂ ਮਰਦਾ, ਉਹ ਗਰੋ ਕਰਦਾ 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 ਕਿਸੇ ਵੀ ਲੈਵਲ ਤੱਕ ਜਾ ਸਕਦਾ। ਉਹਦੇ ਲਈ ਸ਼ਬਦ, ਜਿਵੇਂ ਸਾਡੀ ਗੁਰਬਾਣੀ 'ਚ ਵੀ ਸ਼ਬਦ ਗੁਰੂ ਦਾ ਸਿਧਾਂਤ ਦਿੱਤਾ ਹੈ ਕਿ ਵੀ ਸ਼ਬਦ ਜਿਹੜਾ ਹੈਗਾ ਭਾਸ਼ਾ, ਲੈਂਗੁਏਜ, ਸ਼ਬਦ, ਗਿਆਨ, ਵੀ ਅਸੀਂ ਜਿੰਨਾ ਇਹਦੇ ਨਾਲ ਜੁੜਦੇ ਜਾਵਾਂਗੇ, ਜਿੰਨਾ ਉੱਚਾ ਸਾਡਾ ਸ਼ਬਦ ਹੋਊਗਾ, ਉਨੀ ਉੱਚੀ ਸਾਡੀ ਸੁਰਤ ਹੋਊਗੀ।
ਜੀ ਮੈਂ ਮੈਸੇਜ ਪਾਇਆ 3-4 ਦਿਨ ਪਹਿਲਾਂ, ਮੈਂ ਈਰਾਨ ਤੇ ਸਫ਼ਰਨਾਮਾ ਲਿਖਿਆ ਸੀ ਆਪਣਾ, ਈਰਾਨ ਦਾ ਮੈਂ ਵਿਜ਼ਿਟਿੰਗ ਪ੍ਰੋਫੈਸਰ ਹਾਂ। ਕੁੰਮ ਸ਼ਹਿਰ 'ਚ ਇੱਕ ਦਰਜਨ ਮੰਜ਼ਲਾਂ ਉੱਚੀ ਲਾਇਬ੍ਰੇਰੀ ਹੈ, ਆਇਤੁੱਲਾ ਮਾਰਾਸ਼ੀ ਨੇ ਬਣਾਈ ਹੈ। ਉਹਨੇ ਸੈਂਟੈਂਸ ਆਪ ਘੜਿਆ ਤੇ ਰਿਕੁਐਸਟ ਕੀਤੀ ਕਿ ਮੇਰੀ ਮੌਤ ਤੋਂ ਬਾਅਦ ਇਹ ਵਾਕ ਮੇਰੀ ਲਾਇਬ੍ਰੇਰੀ ਤੇ ਲਿਖ ਦਿੱਤਾ ਜਾਵੇ। ਉਹਨਾਂ ਨੇ ਪੱਥਰ ਤੇ ਖੁਣ ਦਿੱਤਾ ਹੋਇਆ। ਉਹ ਵਾਕ ਹੈ, ਜਿਹੜਾ ਕਿਤਾਬ ਚੋਂ ਜੰਮਿਆ, ਕਿਤਾਬ ਸਦਕਾ ਜੀਵਿਆ ਤੇ ਕਿਤਾਬਖਾਨੇ 'ਚ ਹੁਣ ਆਰਾਮ ਕਰਦਾ, ਉਹ ਤੁਹਾਡਾ ਆਇਤੁੱਲਾ ਮਰਾਸ਼ੀ ਹੈ। ਉਹਨੇ ਇਹ ਵਸੀਅਤ ਕੀਤੀ ਸੀ ਕਿ ਪੌੜੀਆਂ ਚੜ੍ਹਦੀਆਂ ਨੇ ਜਿਹੜੀਆਂ ਮੇਰੀ ਲਾਇਬ੍ਰੇਰੀ ਨੂੰ, ਉਹਦਾ ਪਹਿਲਾ ਸਟੈਪ ਮੇਰੀ ਕਬਰ ਹੋਣੀ ਚਾਹੀਦੀ ਹੈ, ਤਾਂ ਕਿ ਮੇਰੇ ਬੱਚੇ ਬੱਚੀਆਂ ਜਦੋਂ ਮੇਰੇ ਕੋਲੋਂ ਦੀ ਉੱਪਰ ਦੀ ਲੰਘਣਗੇ, ਉਹਨਾਂ ਦੇ ਕਦਮਾਂ ਦੀ ਛੋਹ ਮੈਨੂੰ ਸਕੂਨ ਦੇਵੇਗੀ, ਮੇਰੀ ਲਾਇਬ੍ਰੇਰੀ ਦੇ ਵਿੱਚ ਮੇਰੇ ਬੱਚੇ ਆ ਰਹੇ ਨੇ।
ਮੈਂ ਇੰਗਲੈਂਡ ਗਿਆ, ਉੱਥੇ ਟ੍ਰੇਨ ਦੇ ਵਿੱਚ ਮੈਂ ਟਰੈਵਲ ਕੀਤਾ ਜਦੋਂ, ਤਾਂ ਮੈਂ ਦੇਖਿਆ ਵੀ ਹਰ 10-15 ਮੁਸਾਫਰ ਤੋਂ ਮਤਲਬ ਦੀ ਰੇਂਜ ਦੇ ਵਿੱਚ ਇੱਕ ਬੰਦਾ ਟ੍ਰੇਨ ਦੇ ਵਿੱਚ ਬੈਠਾ ਕਿਤਾਬ ਪੜ੍ਹ ਰਿਹਾ ਹੈ। ਉੱਥੇ ਅਸੀਂ ਕਿਸੇ ਦੇ ਘਰੇ ਰਹੇ ਤਾਂ ਉੱਥੇ ਉਸ ਬੰਦੇ ਨੇ ਘਰ ਦੇ ਵਿੱਚ ਇੱਕ ਲਾਇਬ੍ਰੇਰੀ ਸੀ। ਮੈਂ ਉਹਨੂੰ ਪੁੱਛਿਆ ਵੀ ਸਪੈਸ਼ਲੀ ਤੁਸੀਂ ਰੱਖਦੇ ਹੋ ਲਾਇਬ੍ਰੇਰੀ ਜਾਂ? ਕਹਿੰਦਾ ਸਾਡੇ ਨਾਰਮਲ ਹੈ ਇਹ। ਜਿਹੜੇ ਮੇਲੇ ਨੇ ਨਾ, ਅਸੀਂ ਅਜੇ ਬਹੁਤ ਪਿੱਛੇ ਹਾਂ, ਮਤਲਬ ਅਸੀਂ ਬਹੁਤ ਪਛੜੇ ਹੋਏ ਲੋਕ ਹਾਂ, ਕਿਉਂਕਿ ਬੰਗਾਲ ਦੇ ਵਿੱਚ ਜਦੋਂ ਉਹਨਾਂ ਦੀ ਸੰਗੀਤ, ਸਾਹਿਤ, ਨਾਟਕ ਜਿਹੜਾ ਸਾਊਥ ਜਿਹਨੂੰ ਕਹਿ ਦਿੰਦੇ ਆਪਾਂ, ਉੱਥੇ ਉਹਨਾਂ ਦੀ ਜ਼ਿੰਦਗੀ ਦਾ ਹਿੱਸਾ ਹੈ। ਆਪਣੇ ਲਈ ਅਜੇ ਨਾ ਕਿਤਾਬ ਓਪਰੀ ਸ਼ੈ ਹੈ। ਬੜੀ ਸੋਹਣੀ ਕਿਸੇ ਨੇ ਗੱਲ ਕਹੀ, ਕਹਿੰਦੇ ਵੀ ਆਪਾਂ ਨੂੰ ਗੁਰੂ ਸਾਹਿਬ ਨੇ ਸ਼ਬਦ ਗੁਰੂ ਦਿੱਤਾ ਨਾ, ਗੁਰਬਾਣੀ ਦਿੱਤੀ, 52 ਕਵੀਆਂ ਦਾ ਜ਼ਿਕਰ ਆਉਂਦਾ ਹੈ, ਕਿੰਨੇ 15 ਭਗਤ 11 ਭੱਟਾਂ ਦਾ ਜ਼ਿਕਰ ਆਉਂਦਾ। ਕਹਿੰਦੇ ਵੀ ਆਪਣੇ ਲੋਕ ਮੇਲੇ ਤੇ ਜਾਂਦੇ ਆ, ਧਾਰਮਿਕ ਮੇਲੇ ਤੇ ਜਾਂਦੇ ਆ, ਤੇ ਮੇਲੇ ਦੇ ਬਾਹਰ ਮੁੜਦੇ ਹੋਏ ਪਤਾ ਕੀ ਖਰੀਦ ਕੇ ਲਿਆਉਂਦੇ ਆ? ਗੰਡਾਸਾ ਖਰੀਦ ਲਿਆਉਂਦੇ ਆ। ਤੇ 20-25 ਮਤਲਬ 100 ਦੁਕਾਨਾਂ ਦੇ ਵਿੱਚ ਕੋਈ ਇੱਕ ਕਿਤਾਬ ਜਿਹੜੀ ਹੈਗੀ ਆ ਉਹ ਕਿਤਾਬ ਦੀ ਦੁਕਾਨ ਹੁੰਦੀ ਹੈ, ਉਹ ਵੀ ਉਹਦੇ 'ਚ ਵੀ ਜੰਤਰੀਆਂ ਹੁੰਦੀਆਂ ਨੇ, ਕੋਈ ਵਿਰਲੀ। ਮਤਲਬ ਉਹ ਲੋਕ ਨਾ ਕਿਤਾਬ ਨੂੰ ਅਜੇ ਓਪਰਾ ਜਾਣਦੇ ਆ, ਕਿਤਾਬ ਪੜ੍ਹਨ ਵਾਲੇ ਨੂੰ ਥੋੜ੍ਹਾ ਜਿਹਾ ਓਪਰਾ ਸਮਝਦੇ ਆ ਵੀ ਅੱਛਾ ਯਾਰ ਇਹ ਤਾਂ ਕਿਤਾਬਾਂ ਹੀ ਪੜ੍ਹਨ ਵਾਲਾ। ਪਰ ਮੈਨੂੰ ਇਹ ਲੱਗਦਾ ਵੀ ਜੇ ਮੇਲੇ ਜਿਵੇਂ ਲੱਗ ਰਿਹਾ, ਪਰ ਹੁਣ ਜਿਵੇਂ ਨਾ ਹੁਣ ਨਵੀਂ ਪੀੜ੍ਹੀ ਦੇ ਵਿੱਚ ਇਹਦੀ ਬੜੀ ਕਿਉਰਿਓਸਿਟੀ ਹੈ। ਹਾਲਾਂਕਿ ਫੇਸਬੁੱਕ 'ਤੇ ਬੜੀਆਂ ਹਲਕੀ ਕਿਸਮ ਦੀਆਂ ਕਵਿਤਾਵਾਂ ਜਾਂ ਲਿਟਰੇਚਰ ਸਾਂਝਾ ਕੀਤਾ ਜਾਂਦਾ, ਪਰ ਫਿਰ ਵੀ ਇਹਦਾ ਫਿਊਚਰ ਮੈਨੂੰ ਐਂ ਲੱਗਦਾ ਵੀ ਦੇਖਾ ਦੇਖੀ ਚਾਹੇ ਸਹੀ, ਪਰ ਸਾਡੀ ਜਿਵੇਂ ਹੁਣ ਨਾ ਲੋਕਾਂ ਦੀ ਗਿਆਨ ਹਾਸਲ ਕਰਨ ਦੀ ਜਿਹੜੀ ਬਿਰਤੀ ਉਹ ਵੱਧਦੀ ਜਾਂਦੀ ਹੈ। ਵੈਸੇ ਤਾਂ ਅੱਜ ਕੱਲ੍ਹ YouTube 'ਤੇ ਛੋਟੀ ਛੋਟੀ ਚੀਜ਼ਾਂ ਕੈਪਸੂਲ ਦੇ ਰੂਪ 'ਚ ਲੋਕ ਕਹਿੰਦੇ ਬਸ ਸਾਰਾ ਕੁਝ ਜਾਣ ਲਿਆ, ਪਰ ਮੈਨੂੰ ਇਹ ਲੱਗਦਾ ਵੀ ਉਮੀਦ ਇਹ ਕੀਤੀ ਜਾ ਸਕਦੀ ਹੈ ਵੀ ਇਹਦੇ ਨਾਲ ਕਿਤਾਬਾਂ ਦਾ ਦੌਰ ਦੁਬਾਰਾ ਫਿਰ ਵੱਡੇ ਪੱਧਰ 'ਤੇ ਰਿਵਾਈਵ ਹੋਊਗਾ ਹਰ ਹਾਲ 'ਚ।
ਪਾਠ ਪੁਸਤਕਾਂ ਤੋਂ ਇਲਾਵਾ 6ਵੀਂ ਕਲਾਸ ਜਿਹੜਾ ਮੈਂ ਪਹਿਲਾ ਨਾਵਲ ਪੜ੍ਹਿਆ ਸੀ ਜ਼ਿੰਦਗੀ 'ਚ, ਉਹ ਸੀ ਇਟਾਲੀਅਨ ਲੇਖਕ ਕਲੌਦੀ ਦਾ, ਅਨੁਵਾਦ ਰਜਿੰਦਰ ਸਿੰਘ ਆਹਲੂਵਾਲੀਆ ਨੇ ਕੀਤਾ ਸੀ, ਉਹ ਸੀ ਕਠਪੁਤਲਾ। ਇੱਕ ਬੱਚੇ ਦੀ ਕਹਾਣੀ ਹੈ। ਲੱਕੜ ਦਾ ਇੱਕ ਬੱਚਾ ਮਿਸਤਰੀ ਨੇ ਬਣਾ ਦਿੱਤਾ ਕਠਪੁਤਲਾ, ਉਹਦੇ 'ਚ ਜਾਨ ਪੈ ਗਈ। ਫਿਰ ਉਹ ਕੀ ਕੀ ਕਰਦਾ ਹੈ, ਉਹਦੀ ਜ਼ਿੰਦਗੀ 'ਚ ਕੀ ਕੀ ਵਾਪਰਦਾ ਹੈ, ਕਿੰਨਾ ਕਿੰਨਾ ਨੁਕਸਾਨ ਆਪਣਾ ਕਰਦਾ ਹੈ, ਆਪਣੇ ਪਿਤਾ ਦਾ ਕਰਦਾ ਹੈ, ਤੇ ਫਿਰ ਪਛਤਾਉਂਦਾ ਹੈ, ਫਿਰ ਕਹਿੰਦਾ ਮੈਂ ਚੰਗਾ ਬੱਚਾ ਬਣੂੰਗਾ, ਅੱਗੋਂ ਨੂੰ ਮੈਂ ਬੁਰੇ ਕੰਮ ਨਹੀਂ ਕਰਦਾ। ਅਗਲੇ ਦਿਨ ਫਿਰ ਬੁਰੇ ਕੰਮ ਸ਼ੁਰੂ ਕਰ ਦਿੰਦਾ। ਇਹ ਸਾਡੇ ਸਾਰਿਆਂ ਦੀ ਲਾਈਫ ਹੈ ਕਿ ਅਸੀਂ ਸਹੁੰਆਂ ਖਾਂਦੇ ਹਾਂ, ਵਾਅਦੇ ਕਰਦੇ ਹਾਂ ਆਪਣੇ ਆਪ ਨਾਲ ਕਿ ਅਸੀਂ ਅੱਗੋਂ ਤੋਂ ਚੰਗੇ ਬਣਾਂਗੇ, ਅੱਗੋਂ ਤੋਂ ਨੇਕੀ ਕਰਾਂਗੇ, ਫਿਰ ਭੁੱਲ ਜਾਣਾ ਕਿ ਅਸੀਂ ਵਾਅਦਾ ਕੀਤਾ ਸੀ ਕੋਈ। ਇਹ ਕਿਤਾਬਾਂ ਸਾਨੂੰ ਬਾਰ-ਬਾਰ ਰਸਤੇ 'ਤੇ ਲਿਆਉਂਦੀਆਂ ਨੇ। ਪ੍ਰੀਤਮ ਸਿੰਘ ਸਫੀਰ ਦਾ ਇੱਕ ਸ਼ੇਰ ਮੈਨੂੰ ਬਹੁਤ ਪਿਆਰਾ ਲੱਗਦਾ, ਮੈਂ ਆਪਣੇ ਦਰਸ਼ਕਾਂ ਨਾਲ ਸਾਂਝਾ ਕਰਨਾ ਮੁਨਾਸਿਬ ਸਮਝਦਾ ਇਸ ਮੌਕੇ 'ਤੇ। ਉਹ ਸ਼ੇਰ ਹੈ: ਪਾਪ ਦਾ ਸੋਹਿਲਾ ਸਦਾ ਪੈਗੰਬਰੀ ਕਰਦਾ ਰਿਹਾ, ਪਾਪ ਦਾ ਸੋਹਿਲਾ ਸਦਾ ਪੈਗੰਬਰੀ ਕਰਦਾ ਰਿਹਾ, ਸੈਆਂ ਵਾਰੀ ਰੋਕਿਆ ਨਾ ਰੁਕ ਸਕਿਆ ਆਦਮੀ, ਚੁੱਕ ਚੁੱਕ ਕਦਮ ਆਪਣੇ ਉਸੇ ਰਾਹ ਧਰਦਾ ਰਿਹਾ। ਤੋ ਕਿਤਾਬ ਹੈ ਜਿਹੜੀ ਆਪਾਂ ਨੂੰ ਉਹਨਾਂ ਰਾਹਾਂ 'ਤੇ ਜਾਣ ਤੋਂ ਵਰਜਦੀ ਜ਼ਰੂਰ ਹੈ, ਆਪਾਂ ਰੁਕੀਏ ਨਾ ਰੁਕੀਏ ਸਾਡੀ ਮਰਜ਼ੀ।